ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar YouTube channel ਤੇ ਫੇਰ ਤੁਹਾਡਾ ਧੰਨਵਾਦ ਕਰਦਾ ਵਾਂ। ਪਿਆਰੇ ਦੋਸਤੋ, ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਤੂੜੀ ਤੰਦ ਸਾਂਭਣ ਦੇ ਵਿੱਚ ਦੋਸਤਾਂ ਮਿੱਤਰਾਂ ਦੀਆਂ ਦਿੱਕਤਾਂ ਆਉਂਦੀਆਂ, ਉਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੀ ਆ ਵੀਡੀਓ ਕਰਨ ਲੱਗੇ ਆ। ਵੀਡੀਓ ਤੁਸੀਂ ਮੇਰੀ ਐਂਡ ਤੱਕ ਵੇਖਦੇ ਰਹੋ, ਤੁਹਾਨੂੰ ਵੀਡੀਓ ਦੇ ਵਿੱਚ ਸਭ ਕੁਝ ਦੱਸਾਂ ਵੀ ਬੜੇ ਆਸਾਨ ਤਰੀਕੇ ਦੇ ਨਾਲ ਆਪਾਂ ਜਿਹੜੀ ਤੂੜੀ ਆ ਬਿਨਾਂ ਲੇਬਰ ਤੋਂ, ਲੇਬਰ ਦੇ ਛੁਟਕਾਰੇ ਤੋਂ ਬਿਨਾਂ ਜਿਹੜੀ ਤੂੜੀ ਆਪਾਂ ਸ਼ੈੱਡ ਦੇ ਵਿੱਚ ਜਿੰਨੀ ਮਰਜ਼ੀ ਗਾਂਹ ਉੱਪਰ ਜਿਹੜੇ ਸ਼ੈੱਡ ਬਣੇ ਉਹਨਾਂ ਵਿੱਚ ਕਿਵੇਂ ਤਾਂ ਉੱਪਰ ਤੱਕ ਆਪਾਂ ਧੱਕ ਸਕਦੇ ਆ, ਉਹ ਵੀ ਬੜੇ ਘੱਟ ਖਰਚੇ ਦੇ ਵਿੱਚ ਲੇਬਰ ਤੋਂ ਸਾਡਾ ਜਿਹੜਾ ਬਿਲਕੁਲ ਸਾਨੂੰ ਰਾਹਤ ਛੁਟਕਾਰਾ ਮਿਲ ਸਕਦਾ। ਸਭ ਤੋਂ ਪਹਿਲਾਂ ਆਪਾਂ ਦੋਸਤੋ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਆ ਵੇਖੋ ਰੀਪਰ ਚੱਲਦਾ ਪਿਆ ਵਾ, ਰੀਪਰ ਦੇ ਨਾਲ ਆਪਾਂ, ਹਾਂਜੀ ਦੋਸਤੋ, ਜੇ ਰੀਪਰ ਚੱਲਦਾ ਪਿਆ ਵਾ, ਇਹ ਚੀਮਾ ਸਾਹਿਬ ਦਾ ਰੀਪਰ ਆ ਤੇ ਚੀਮਾ ਸਾਹਿਬ ਦੇ ਰੀਪਰ ਦੇ ਕੋਲੋਂ ਅਸੀਂ ਤੂੜੀ ਜਿਹੜੀ ਆਏ ਸਾਲ ਤਿੰਨ ਤਿੰਨ ਚਾਰ ਸਾਲ ਹੋ ਗਏ ਲਗਾਤਾਰ ਹੀ ਇਹਨਾਂ ਦੇ ਕੋਲੋਂ ਬਣਾਉਣੇ ਆ। ਇਹਨਾਂ ਦੇ ਰੀਪਰ ਦੀ ਅਸੀਂ ਇਹਨਾਂ ਨੂੰ ਬਣਾਈ ਦਈਦੀ ਆ। ਤੇ ਜਿਹੜਾ ਜਿਹੜਾ ਸਾਡਾ ਤੰਦਰਾ ਤੂੜੀ ਧੱਕਣ ਵਾਲਾ ਪੰਜਾ ਵੀ ਸਾਡਾ ਤਿੰਨਾਂ ਘਰਾਂ ਦਾ ਸਾਂਝਾ ਵਾ, ਚੀਮਾ ਸਾਹਿਬ ਦਾ ਤੇ ਜਿਹੜੀ ਪਾਰਟਨਰ ਸਾਡੀ ਇੱਕ ਧਾਰੀਵਾਲ ਸਾਹਿਬ ਦੇ ਨਾਲ ਪਾਰਟਨਰ ਆ ਤੇ ਇੱਕ ਖੁਦ ਸਾਡੇ ਸਾਡਾ ਆਪਦਾ ਆਪਦੇ ਨਾਲ ਸਾਡਾ ਆਪਦਾ ਮੈਂ Gurdev Singh Nijjar, ਸਾਡਾ ਤਿੰਨਾਂ ਜਣਾਂ ਦਾ ਜਿਹੜਾ ਇਹ ਬਿਲਕੁਲ ਜਿਹੜਾ ਇਹ ਸਾਂਝਾ ਵਾ। ਪਿਆਰੇ ਦੋਸਤੋ, ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਤੂੜੀ ਤੰਦ ਸਾਂਭਣ ਦੇ ਵਿੱਚ ਦੋਸਤਾਂ ਮਿੱਤਰਾਂ ਦੀਆਂ ਦਿੱਕਤਾਂ ਆਉਂਦੀਆਂ, ਉਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੀ ਆ ਵੀਡੀਓ ਕਰਨ ਲੱਗੇ ਆ। ਵੀਡੀਓ ਤੁਸੀਂ ਮੇਰੀ ਐਂਡ ਤੱਕ ਵੇਖਦੇ ਰਹੋ, ਤੁਹਾਨੂੰ ਵੀਡੀਓ ਦੇ ਵਿੱਚ ਸਭ ਕੁਝ ਦੱਸਾਂ ਵੀ ਬੜੇ ਆਸਾਨ ਤਰੀਕੇ ਦੇ ਨਾਲ ਆਪਾਂ ਜਿਹੜੀ ਤੂੜੀ ਆ ਬਿਨਾਂ ਲੇਬਰ ਤੋਂ, ਲੇਬਰ ਦੇ ਛੁਟਕਾਰੇ ਤੋਂ ਬਿਨਾਂ ਜਿਹੜੀ ਤੂੜੀ ਆਪਾਂ ਸ਼ੈੱਡ ਦੇ ਵਿੱਚ ਜਿੰਨੀ ਮਰਜ਼ੀ ਗਾਂਹ ਉੱਪਰ ਜਿਹੜੇ ਸ਼ੈੱਡ ਬਣੇ ਉਹਨਾਂ ਵਿੱਚ ਕਿਵੇਂ ਤਾਂ ਉੱਪਰ ਤੱਕ ਆਪਾਂ ਧੱਕ ਸਕਦੇ ਹਾਂ, ਉਹ ਵੀ ਬੜੇ ਘੱਟ ਖਰਚੇ ਦੇ ਵਿੱਚ ਲੇਬਰ ਤੋਂ ਸਾਡਾ ਜਿਹੜਾ ਬਿਲਕੁਲ ਸਾਨੂੰ ਰਾਹਤ ਛੁਟਕਾਰਾ ਮਿਲ ਸਕਦਾ। ਸਭ ਤੋਂ ਪਹਿਲਾਂ ਆਪਾਂ ਦੋਸਤੋ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਆ ਵੇਖੋ ਰੀਪਰ ਚੱਲਦਾ ਪਿਆ ਵਾ, ਰੀਪਰ ਦੇ ਨਾਲ ਆਪਾਂ ਜਿਹੜੀ ਤੂੜੀ ਜਦੋਂ ਬਣਾ ਲੈਂਦੇ ਆ, ਉਸ ਤੋਂ ਬਾਅਦ ਟਰਾਲੀ ਟਰਾਲੀ ਭਰ ਜਾਂਦੀ ਆ। ਟਰਾਲੀ ਭਰਨ ਤੋਂ ਬਾਅਦ ਦਿੱਕਤ ਹੁੰਦੀ ਆ ਵੀ ਆਪਾਂ ਤੂੜੀ ਜਿਹੜੀ ਲੇਬਰ ਜਿਹੜੀ ਟਰੈਕਟਰ ਰੀਪਰ ਦੇ ਨਾਲ, ਟਰੈਕਟਰ ਦੇ ਨਾਲ, ਰੀਪਰ ਦੇ ਨਾਲ ਜਿਹੜੀ ਆਉਂਦੀ ਲੇਬਰ, ਉਹਦਾ ਕੰਮ ਆ ਸਿਰਫ ਤੂੜੀ ਜਿਹੜੀ ਆ ਬਸ ਟਰਾਲੀ ਤੋਂ ਥੱਲੇ ਲਾਉਣੀ। ਪਰ ਜੀ ਤਾਂ ਚਾੜਨ ਵਾਸਤੇ ਉਹ ਸਾਨੂੰ ਵੱਖਰਾ ਪੈਸੇ ਦੇਣੇ ਪੈਂਦੇ ਨੇ ਤੇ ਜਾਂ ਉਹਨੂੰ ਸਾਨੂੰ ਆਪ ਖੁਦ ਆਪ ਕਰਨਾ ਪੈਂਦਾ ਵਾ, ਜਾਂ ਸਾਨੂੰ ਫਿਰ ਉਹਨੂੰ ਬੜੀਆਂ ਬੜੀਆਂ ਮੁਸ਼ਕਲਾਂ ਸਾਨੂੰ ਆਉਂਦੀਆਂ ਨੇ।
ਉੱਦਾਂ ਕਰਦੇ ਕਰਦੇ ਯਕਦਮ ਮੈਨੂੰ ਝਾਤੀ ਮਾਰ ਵੀ ਲਿਓ ਭਾਵੇਂ।
ਉਹਦੇ ਵਾਸਤੇ ਤੁਹਾਨੂੰ ਦੱਸਾਂਗੇ ਵੀ ਆਪਾਂ ਕਿੱਦਾਂ ਆਸਾਨੀ ਤਰੀਕੇ ਦੇ ਨਾਲ ਆਪਾਂ ਕਰ ਸਕਦੇ ਹਾਂ। ਕਰਨਾ ਵੀ ਕਰਨਾ ਕੀ ਆ, ਆਹ ਜਿਹੜਾ ਜੁਗਾੜ ਬਣਿਆ ਵਾ ਤੁਹਾਨੂੰ ਅਸੀਂ ਵਿਖਾ ਰਹੇ ਹਾਂ, ਇਹਦੇ ਨਾਲ ਆਪਾਂ ਜਿਹੜੀ ਤੂੜੀ ਆ ਤਾਂ ਕਰਦੇ ਹਾਂ।
ਤੂੰ ਵੀ ਮਾਰ ਲਾ ਓਏ। ਬਸ ਬਸ, ਕਰੋ ਕਰੋ ਕਰੋ।
ਇਹ ਜਿਹੜਾ ਜੁਗਾੜ ਆ ਸਾਡਾ ਤਿੰਨਾਂ ਘਰਾਂ ਦਾ ਜਿਹੜਾ ਸਾਂਝਾ ਬਣਿਆ ਵਾ, ਅਸੀਂ ਸਾਂਝਾ ਬਣਾਇਆ। ਮੈਂ ਦੋਸਤਾਂ ਮਿੱਤਰ ਨੂੰ ਕਹਿਣਾ ਵੀ ਚਾਹੁੰਦਾ ਵੀ ਇੱਕ ਦੋ ਦੋ ਤਿੰਨ ਘਰ ਰਲ ਕੇ, ਚਾਰ ਘਰ ਰਲ ਕੇ ਤੇ ਆਪਾਂ ਇਹਨੂੰ ਸਾਂਝਾ ਬਣਾ ਲਈਏ ਤੇ ਮਾਮੂਲੀ ਜੇ ਘੱਟ ਪੈਸੇ ਲੱਗਦੇ। ਜੇ ਆਪਾਂ ਬਾਜ਼ਾਰ ਦੇ ਵਿੱਚੋਂ ਜਿਹੜੇ ਪੱਖੇ ਆਉਂਦੇ ਨੇ ਤੂੜੀ ਚਾੜਨ ਵਾਲੇ, ਉਹਨਾਂ ਨਾਲ ਇੱਕ ਤੇ ਉਹਨਾਂ ਦੇ ਨਾਲ ਟਰੈਕਟਰ ਰੁੱਝ ਜਾਂਦਾ ਵਾ, ਇਹਦੇ ਨਾਲ ਟਰੈਕਟਰ ਵੀ ਰੁੱਝਦਾ। ਇਹੋ ਆਪਾਂ ਲਾ ਕੇ ਟਰੈਕਟਰ ਨਾਲੋਂ ਤੇ ਇਹਦੇ ਨਾਲ ਹੀ ਆਪਾਂ ਤੂੜੀ ਜਿਹੜੀ ਲਿਆ ਸਕਦੇ ਹਾਂ। ਜਿਹੜਾ ਪੱਖੇ ਤੇ ਟਰੈਕਟਰ ਅਸੀਂ ਲਾ ਦੇਣਾ, ਫਿਰ ਉਹਦੇ ਵਾਸਤੇ ਸਾਨੂੰ ਟਰੈਕਟਰ ਵੀ ਦੋ ਚਾਹੀਦੇ। ਇਹਦੇ ਵਾਸਤੇ ਟਰੈਕਟਰ ਦੋਵਾਂ ਦੀ ਵੀ ਲੋ ਲੋੜ ਨਹੀਂ ਪੈਂਦੀ ਤੇ ਬੜੀ ਆਸਾਨੀ ਦੇ ਨਾਲ ਅਸੀਂ ਜਿਹੜੀ ਤੂੜੀ ਆ ਉੱਪਰ ਉੱਪਰ ਚਾੜ੍ਹ ਸਕਦੇ ਹਾਂ। ਇਹਦੇ ਨਾਲ ਕਰਨਾ ਕੀ ਵੀ ਆਪਾਂ ਤਿੰਨਾਂ ਚੌਹਾਂ ਘਰਾਂ ਦੇ ਰਲ ਕੇ ਬਣਾਉਣਾ, ਸਾਡਾ ਤੇ ਤਿੰਨਾਂ ਘਰਾਂ ਸਾਂਝਾ, ਆਪਾਂ ਚੌਹਾਂ ਘਰਾਂ ਤੀਕ ਰਲ ਕੇ ਬਣਾ ਸਕਦੇ ਹਾਂ। ਤੇ ਕਈ ਕਿਸਾਨ ਵੀਰ ਵੀ ਵਿੱਚ ਕਮੈਂਟ ਵੀ ਕਰਨਗੇ ਵੀ ਜੇ ਇੱਕੇ ਦਿਨ ਕਿਸੇ ਦੇ ਰੀਪਰ ਆ ਗਿਆ, ਫਿਰ ਅਗਲਾ ਦੂਜਾ ਤੂੜੀ ਬਣਾਉਣ ਵਾਸਤੇ ਇਹਨੂੰ ਕਿਵੇਂ ਵਰਤੂਗਾ।
ਆਪਾਂ ਦੋਸਤੋ ਆਪਾਂ ਤੁਹਾਡੇ ਨਾਲ ਆਪ ਦੀ ਗੱਲ ਸਾਂਝੀ ਕਰ ਲਈਏ। ਕਮੈਂਟ ਕਰਨ ਨੂੰ ਕਈ ਬੜੇ ਤਰ੍ਹਾਂ ਦੇ ਕਮੈਂਟ ਇਹਦੇ ਵਿੱਚ ਦੇਣਗੇ, ਪਰ ਦੋਸਤੋ ਜਿਹੜੀ ਮੈਂ ਤੁਹਾਨੂੰ ਗੱਲ- ਇਹ ਜਿਹੜਾ ਰੀਪਰ ਚੱਲਦਾ ਪਿਆ, ਇਹ ਰੀਪਰ ਇੱਕ ਸਾਡੇ ਭਾਈਵਾਲ ਦਾ, ਇੱਕ ਦਾ ਸਾਡਾ ਰੀਪਰ ਆ। ਅਸੀਂ ਉਹਨੂੰ ਰੀਪਰ ਦੀ ਬਣਾਈ ਦਿੰਦੇ ਆ ਤੇ ਉਹਦੀ ਉਹਦੇ ਕੋਈ ਆਪਾਂ ਦੂਜੇ ਜਿਹੜੇ ਦੋ ਘਰ ਆ, ਅਸੀਂ ਉਹਦੇ ਕੋਈ ਤੂੜੀ ਜਿਹੜੀ ਆ ਆਪ ਬਣਾਉਣੇ ਤੇ ਉਹ ਵੀ ਇਸੇ ਇਹ ਆਪਣੇ ਰੀਪਰ ਨਾਲ ਵੀ ਆਪਦੀ ਤੂੜੀ ਬਣਾਉਂਦੇ, ਇਸੇ ਦੇ ਨਾਲ ਇਸੇ ਸਕੰਜੇ ਦੇ ਨਾਲ ਹੀ ਵਰਤੋਂ ਕਰਕੇ ਤੇ ਉਹ ਆਪਣੀ ਤੂੜੀ ਚਾੜਦਾ ਵਾ, ਕਿਉਂਕਿ ਇੱਕੋ ਹੀ ਰੀਪਰ ਸਾਡੇ ਲੱਗਦਾ ਵਾ ਤੇ ਇੱਕੋ ਹੀ ਰੀਪਰ ਦੇ ਨਾਲ ਲੱਗਦਾ ਤੇ ਇੱਕੋ ਹੀ ਸਾਡਾ ਤਿੰਨਾਂ ਘਰਾਂ ਦਾ ਜਿਹੜਾ ਸਾਂਝਾ ਵਾ। ਇਹਦੇ ਨਾਲ ਆਪਾਂ ਜਿਹੜੀ ਤੂੜੀ ਆਪਾਂ ਤਾਂ ਬੜੀ ਆਸਾਨ ਤਰੀਕੇ ਦੇ ਨਾਲ ਜਿਹੜੀ ਤੂੜੀ ਆ ਇਹਦੇ ਨਾਲ ਹੀ ਕਰ ਸਕਦੇ ਆ। ਤੇ ਦੋਸਤੋ ਫਿਰ ਇਹ ਵੀ ਗੱਲ ਹੈਗੀ, ਲੇਬਰ ਜਿਹੜਾ ਮੰਨ ਲਓ ਲੇਬਰ ਆ, ਲੇਬਰ ਲੇਬਰ ਦੇ ਨਾਲ ਜੇ ਆਪਾਂ ਗੱਲ ਕਰ ਲਈ, ਲੇਬਰ ਸਵੇਰੇ ਮੰਨ ਲਓ ਨੌਂ ਵਜੇ ਆ ਜਾਊਗੀ ਤੇ ਸ਼ਾਮੀ ਪੰਜ ਵਜੇ ਤੀਕਰ ਲੇਬਰ ਨੇ ਸਾਡੇ ਕੋਲ ਰਹਿਣਾ। ਪੰਜ ਵਜੇ ਤੋਂ ਬਾਅਦ ਲੇਬਰ ਨੂੰ ਸਾਨੂੰ ਜਿਹੜਾ ਵਾ ਛੱਡਣਾ ਪੈਣਾ ਵਾ। ਲੇਬਰ ਨੇ ਭਾਵੇਂ ਆਪਾਂ ਪੰਜ ਸੌ ਦੀ ਬਜਾਏ ਮਾ ਸੀਜ਼ਨ ਦੇ ਵਿੱਚ ਸੱਤ ਸੌ ਰੁਪਈਆ ਵੀ ਕਰ ਲਈਏ ਤਾਂ ਵੀ ਲੇਬਰ ਨੇ ਆਖਣਾ ਵੀ ਮੈਨੂੰ ਸ਼ਾਮ। ਇਹਨੂੰ ਅਸੀਂ ਆਪਣਾ ਵੱਡਾ ਛੋਟਾ ਵੀ ਜਿਹੜਾ ਕਰ ਸਕਦੇ ਦਾ ਜਾਂ ਗੈਪ ਇਹਨੂੰ ਵਧਾ ਸਕਦੇ, ਜੇ ਅਗਲੇ ਬੰਨੇ ਟਰੈਕਟਰ ਜਿਹੜਾ ਕੰਧ ਦੇ ਨਾਲ ਕਿਤੇ ਲੱਗਦਾ ਹੋਵੇ ਤੇ ਆਪਾਂ ਉਹਨੂੰ ਵੀ ਆਪਾਂ ਕਰ ਸਕਦੇ ਆ। ਇਹਨੂੰ ਆਪਾਂ ਜਿਹੜੀ ਇਹਦੇ ਵਿੱਚ ਬਣਿਆ ਵਾ ਗੈਪ, ਇਹਦੇ ਵਿੱਚ ਪੈਪ ਪਿਆ ਵਾ, ਇਹਨੂੰ ਆਪਾਂ ਵੱਡਾ ਛੋਟਾ ਵੀ ਜਿਹੜਾ ਕਰ ਸਕਦੇ ਆ। ਵੇਖੋ ਅਭੀ ਤੁਹਾਨੂੰ ਵੱਡਾ ਛੋਟਾ ਕਰਕੇ ਜਿਹੜਾ ਵਾ ਵਿਖਾ ਰਹੇ ਆ, ਤੁਸੀਂ ਇਹ ਵੇਖ ਸਕਦੇ ਜੀ। ਸਭ ਕੁਝ ਦੱਸਾਂ ਵੀ ਬੜੇ ਆਸਾਨ ਤਰੀਕੇ ਦੇ ਨਾਲ ਆਪਾਂ ਜਿਹੜੀ ਤੂੜੀ ਆ ਬਿਨਾਂ ਲੇਬਰ ਤੋਂ, ਲੇਬਰ ਦੇ ਛੁਟਕਾਰੇ ਤੋਂ ਬਿਨਾਂ ਜਿਹੜੀ ਤੂੜੀ ਆਪਾਂ ਸ਼ੈੱਡ ਦੇ ਵਿੱਚ ਜਿੰਨੀ ਮਰਜ਼ੀ ਗਾਂਹ ਉੱਪਰ ਜਿਹੜੇ ਸ਼ੈੱਡ ਬਣੇ ਉਹਨਾਂ ਵਿੱਚ ਕਿਵੇਂ ਤਾਂ ਉੱਪਰ ਤੱਕ ਆਪਾਂ ਧੱਕ ਸਕਦੇ ਆ, ਉਹ ਵੀ ਬੜੇ ਘੱਟ ਖਰਚੇ ਦੇ ਵਿੱਚ ਲੇਬਰ ਤੋਂ। ਸਾਡਾ ਦੋਸਤਾਂ ਮਿੱਤਰਾਂ ਨੂੰ ਇਹ ਵੀ ਗੱਲ ਕਰਨੀ ਚਾਹੁੰਦਾ ਵੀ ਜਿਹੜਾ ਇਹ ਇਹ ਅਸੀਂ ਰੱਖਿਆ ਵਾ ਪੰਜਾ, ਇਹਨੂੰ ਕਹਿ ਦਿੰਦੇ ਤਾਂ ਚਾੜਨ ਵਾਲਾ ਤੂੜੀ ਦੇ। ਕਈ ਦੋਸਤ ਮਿੱਤਰ ਸਾਡੇ ਕੋਲ ਮੰਗਦੇ ਵੀ, ਉਸ ਤੋਂ ਬਾਅਦ ਇਹ ਕਰਦੇ ਕਿ ਜਦੋਂ ਸਾਡਾ ਤਿੰਨਾਂ ਘਰਾਂ ਤੋਂ ਵਿਹਲਾ ਟਾਈਮ ਹੋ ਜਾਂਦਾ ਵਾ ਜਾਂ ਵਿੱਚ ਵੀ ਕਿਤੇ ਵਿਹਲ ਮਿਲ ਜਾ, ਫਿਰ ਇਹ ਮਾਮੂਲੀ ਜਿਹੇ ਇਹਦੇ ਜੇ ਕੋਈ ਖਰਚੇ ਆਉਂਦੇ, ਜਿੱਦਾਂ ਰੋਡ ਤੇ ਕਈ ਕਿਹਨੂੰ ਖੜਦੇ ਆ ਤੇ ਇਹਨੂੰ ਭਜਾਉਂਦੇ ਆ ਕਈ ਦੋਸਤ ਮਿੱਤਰ। ਪਹਿਲੇ ਸਾਲ ਤੇ ਨਹੀਂ ਸੀ ਅਸੀਂ ਕਿਸੇ ਕੋਲ ਖਰਚਾ ਲਿਆ, ਕੋਈ ਖਰਚਾ ਨਹੀਂ, ਤੇ ਪਹਿਲੇ ਸਾਲ ਦਾ ਆਪਾਂ ਮਾਮੂਲੀ ਕੋਈ ਪੰਜ ਸੌ ਰੁਪਈਆ ਦਿਹਾੜੀ ਦੇ ਹਿਸਾਬ ਨਾਲ ਇਹਦਾ ਖਰਚਾ ਰੱਖਿਆ ਵਾ, ਵੀ ਜਿੱਦਾਂ ਕਿਸੇ ਨੇ ਸਵੇਰੇ ਖੜਿਆ ਤੇ ਅਗਲੇ ਦਿਨ ਸਵੇਰੇ ਨੌਂ ਵਜੇ ਖੜਿਆ ਤੇ ਅਗਲੇ ਦਿਨ ਨੌਂ ਵਜੇ ਸਵੇਰੇ ਦੇ ਜੇ, ਮਾਮੂਲੀ ਸਿਰਫ ਪੰਜ ਸੌ ਰੁਪਈਆ ਰੱਖਿਆ ਸਿਰਫ ਇਹਦੀ ਟੁੱਟ ਭੱਜ ਵਾਸਤੇ, ਹੋਰ ਕੋਈ ਖਰਚੇ ਦਾ ਹੀ ਪੈਸਾ ਨਹੀਂ ਲੈਣ ਕਰਕੇ ਰੱਖਿਆ। ਦੋ ਘਰਾਂ ਅੱਗੇ ਟੁੱਟ ਗਿਆ ਸੀ ਤੇ ਟੁੱਟਣ ਕਰਕੇ ਇਹਦੀ ਜਿਹੜੀ ਆ ਆਪਾਂ ਨੂੰ ਫਿਰ ਮਿੰਟ ਵਾਸਤੇ ਥੋੜਾ ਬਹੁਤਾ ਖਰਚਾ ਜਿਹੜਾ ਮਾਮੂਲੀ ਖਰਚਾ ਰੱਖਣਾ ਪਿਆ। ਇਹ ਕਰਕੇ ਮੇਰੀਆਂ ਅਗਲੀਆਂ ਵੀਡੀਓ ਤੁਸੀਂ ਵੇਖਣ ਵਾਸਤੇ YouTube ਤੇ ਜੁੜੇ ਰਹੋ।